ਆ ਰਹੀ ਹੈ, ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਤੇ ਚੰਡੀਗੜ੍ਹ ਦੀ ਬੁੜੈਲ ਜੇਲ੍ਹ ਦੇ ਵਿੱਚ ਕੈਦੀਆਂ ਵਿਚਾਲੇ ਖੂਨੀ ਝੜਪ ਹੋਈ ਹੈ। ਸੋ ਬਿਸ਼ਨੋਈ ਦੇ ਨਾਲ ਜੁੜੇ ਹੋਏ ਇੱਕ ਗਰੁੱਪ ਅਤੇ ਦੂਜੇ ਗਰੁੱਪ ਦੇ ਵਿਚਾਲੇ ਝੜਪ ਹੋਈ ਹੈ। ਸੋ ਦੱਸ ਦਈਏ ਕਿ ਝੜਪ ਦੇ ਵਿੱਚ ਸੱਤ ਤੋਂ ਅੱਠ ਕੈਦੀ ਵੀ ਜ਼ਖਮੀ ਹੋਏ ਨੇ। ਸੋ ਝੜਪ ਹੋਈ ਹੈ ਜੇਲ੍ਹ ਦੇ ਅੰਦਰ, ਪੁਲਿਸ ਨੇ ਫਿਲਹਾਲ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਸੋ ਕਾਰੋਬਾਰੀ ਤੋਂ ਫਿਰੌਤੀ ਮੰਗਣ ਦੇ ਮਾਮਲੇ ਦੇ ਵਿੱਚ ਜੇਲ੍ਹ 'ਚ ਬੰਦ ਹੈ, ਜਿੱਥੇ ਕਿ ਇਹ ਖੂਨੀ ਝੜਪ ਹੋਈ ਹੈ ਦੋ ਗੁੱਟਾਂ ਦੇ ਵਿਚਾਲੇ। ਤੇ ਚੰਡੀਗੜ੍ਹ ਦੀ ਬੁੜੈਲ ਜੇਲ੍ਹ ਹੈ, ਜਿੱਥੇ ਕਿ ਕੈਦੀਆਂ ਵਿਚਾਲੇ ਇਹ ਖੂਨੀ ਝੜਪ ਹੋਈ ਹੈ। ਦੱਸ ਦਈਏ ਕਿ ਦੋ ਗੁੱਟ ਨੇ ਜਿਨ੍ਹਾਂ ਦੇ ਵਿੱਚ ਖੂਨੀ ਝੜਪ ਹੋਈ ਹੈ। ਇੱਕ ਗੁੱਟ ਜਿਹੜਾ ਕਿ ਬਿਸ਼ਨੋਈ ਦੇ ਨਾਲ ਜੁੜਿਆ ਹੋਇਆ ਹੈ। ਸੋ ਅੱਠ ਸੱਤ ਤੋਂ ਅੱਠ ਕੈਦੀ ਨੇ ਜਿਹੜੇ ਕਿ ਜ਼ਖਮੀ ਦੱਸੇ ਜਾ ਰਹੇ ਨੇ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਜੁਟ ਗਈ ਹੈ। ਤੇ ਚੰਡੀਗੜ੍ਹ ਦੀ ਬੁੜੈਲ ਜੇਲ੍ਹ ਦੇ ਵਿੱਚ ਲਾਰੈਂਸ ਬਿਸ਼ਨੋਈ ਦਾ ਇੱਕ ਗੁੱਟ ਹੈ ਜਿਹੜਾ ਕਿ ਦੱਸ ਸੋ ਖੂਨੀ ਝੜਪ ਹੋਈ ਹੈ ਚੰਡੀਗੜ੍ਹ ਦੀ ਬੁੜੈਲ ਜੇਲ੍ਹ ਦੇ ਵਿੱਚ, ਜਿਸ ਦੇ ਵਿੱਚ ਲਾਰੈਂਸ ਬਿਸ਼ਨੋਈ ਦੇ ਨਾਲ ਜੁੜਿਆ ਹੋਇਆ ਇੱਕ ਗੁੱਟ ਤੇ ਦੂਜੇ ਗੁੱਟ ਦੇ ਨਾਲ ਭਿੜ ਗਿਆ। ਕਾਰੋਬਾਰੀ ਤੋਂ ਫਿਰੌਤੀ ਮੰਗਣ ਦੇ ਮਾਮਲੇ 'ਚ ਜੇਲ੍ਹ 'ਚ ਬੰਦ ਹੈ। ਤੇ ਬਿਸ਼ਨੋਈ ਗੁੱਟ ਦਾ ਹੈ ਆਰੋਪੀ, ਜਿਸ ਦੀ ਕਿ ਦੂਸਰੇ ਗੁੱਟ ਦੇ ਆਰੋਪੀਆਂ ਦੇ ਨਾਲ ਝੜਪ ਹੋਈ ਹੈ। ਸੋ ਖੂਨੀ ਝੜਪ ਦੋ ਗੁੱਟਾਂ ਵਿਚਾਲੇ ਹੋਈ ਹੈ। ਸੋ ਖੂਨੀ ਝੜਪ ਇੰਨੀ ਜ਼ਿਆਦਾ ਵੱਧ ਗਈ ਜਿਸ ਦੇ ਵਿੱਚ ਕਿ ਸੱਤ ਤੋਂ ਅੱਠ ਕੈਦੀ ਜ਼ਖਮੀ ਵੀ ਹੋ ਗਏ ਨੇ। ਸੋ ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਜਾਂਚ ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ। ਸੋ ਚੰਡੀਗੜ੍ਹ ਦੀ ਇਹ ਬੁੜੈਲ ਜੇਲ੍ਹ ਹੈ। ਸੋ ਕੈਦੀਆਂ ਦੇ ਵਿੱਚ ਇਹ ਖੂਨੀ ਝੜਪ ਹੋਈ ਹੈ। ਦੋ ਗੁੱਟ ਸੀ ਇਹ, ਇੱਕ ਗੁੱਟ ਹੈ ਜਿਹੜਾ ਕਿ ਉਹ ਲਾਰੈਂਸ ਬਿਸ਼ਨੋਈ ਦੇ ਨਾਲ ਜੁੜਿਆ ਹੋਇਆ ਹੈ। ਦੱਸ ਦਈਏ ਕਿ ਰੰਗਦਾਰੀ ਮਾਮਲੇ ਦੇ ਵਿੱਚ ਦੇ ਆਰੋਪ ਦੇ ਵਿੱਚ ਜੇਲ੍ਹ 'ਚ ਬੰਦ ਹੈ ਬਿਸ਼ਨੋਈ ਗੁੱਟ ਦਾ ਆਰੋਪੀ। ਸੋ ਇੱਕ ਗਰੁੱਪ ਤੇ ਦੂਜੇ ਗਰੁੱਪ ਦੇ ਵਿੱਚ ਇਹ ਖੂਨੀ ਝੜਪ ਤੇ ਇਸ ਝੜਪ ਦੇ ਵਿੱਚ ਸੱਤ ਤੋਂ ਅੱਠ ਕੈਦੀ ਨੇ ਜਿਹੜੇ ਕਿ ਉਹ ਜ਼ਖਮੀ ਦੱਸੇ ਜਾ ਰਹੇ ਨੇ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਜਾਂਚ ਕੀਤੀ ਜਾ ਰਹੀ ਹੈ। ਸੋ ਪੁਲਿਸ ਦੇ ਵੱਲੋਂ ਸਾਰੀ ਜਾਂਚ ਕੀਤੀ ਜਾ ਰਹੀ ਕਿ ਕਿਉਂ ਇਹ ਝੜਪ ਹੋਈ ਹੈ। ਸੋ ਦੋ ਗੁੱਟ ਗੁੱਟਾਂ ਵਿਚਾਲੇ ਇਹ ਖੂਨੀ ਝੜਪ, ਤੇ ਦੋ ਗੁੱਟ ਆਪਸ ਦੇ ਵਿੱਚ ਭਿੜ ਗਏ ਚੰਡੀਗੜ੍ਹ ਦੀ ਬੁੜੈਲ ਜੇਲ੍ਹ ਦੇ ਵਿੱਚ। ਸੋ ਕੈਦੀਆਂ ਦੇ ਵਿੱਚ ਇਹ ਝੜਪ ਹੋਈ ਹੈ। ਸੋ ਬਿਸ਼ਨੋਈ ਦੇ ਨਾਲ ਜੁੜਿਆ ਹੋਇਆ ਇੱਕ ਗਰੁੱਪ ਹੈ ਜਿਹੜਾ ਕਿ ਦੱਸਿਆ ਜਾ ਰਿਹਾ ਹੈ। ਸੋ ਦੂਸਰਾ ਗੁੱਟ, ਉਹਨਾਂ ਦੋਵਾਂ ਦੇ ਵਿੱਚ ਇਹ ਝੜਪ ਹੋਈ ਹੈ, ਜਿਸ ਦੇ ਵਿੱਚ ਸੱਤ ਤੋਂ ਅੱਠ ਕੈਦੀ ਜਿਹੜੇ ਕਿ ਜ਼ਖਮੀ ਦੱਸੇ ਜਾ ਰਹੇ ਨੇ। ਸੋ ਕਾਰੋਬਾਰੀ ਤੋਂ ਫਿਰੌਤੀ ਮੰਗਣ ਦੇ ਮਾਮਲੇ ਦੇ ਵਿੱਚ ਜੇਲ੍ਹ 'ਚ ਬੰਦ ਹੈ ਬਿਸ਼ਨੋਈ ਗੈਂਗ ਦਾ ਆਰੋਪੀ, ਜਿਸ ਦੀ ਕਿ ਦੂਸਰੇ ਗੁੱਟ ਦੇ ਕੈਦੀਆਂ ਦੇ ਨਾਲ ਝੜਪ ਹੋਈ ਹੈ। ਸੋ ਖੂਨੀ ਝੜਪ ਹੋਈ ਹੈ ਚੰਡੀਗੜ੍ਹ ਦੀ ਬੁੜੈਲ ਜੇਲ੍ਹ ਦੇ ਵਿੱਚ। ਸੋ ਦੋ ਗਰੁੱਪ ਆਪਸ ਦੇ ਵਿੱਚ ਭਿੜ ਗਏ। ਸੋ ਖੂਨੀ ਝੜਪ ਦੇ ਵਿੱਚ ਸੱਤ ਤੋਂ ਅੱਠ ਕੈਦੀ ਵੀ ਜਿਹੜੇ ਕਿ ਜ਼ਖਮੀ ਦੱਸੇ ਜਾ ਰਹੇ ਨੇ। ਜਦੋਂ ਇਹਨਾਂ ਵਿੱਚ ਝੜਪ ਹੋਈ ਤਾਂ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਤੇ ਹੁਣ ਉਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਕਿ ਕਿਉਂ ਇਹ ਝੜਪ ਹੋਈ ਹੈ, ਕਿਉਂ ਜਿਹੜੀ ਕਿ ਗੱਲ ਇੰਨੀ ਜ਼ਿਆਦਾ ਵੱਧ ਗਈ ਕਿ ਦੋ ਗੁੱਟ ਆਪਸ ਦੇ ਵਿੱਚ ਭਿੜ ਗਏ।
ਬਿਸ਼ਨੋਈ ਦੇ ਨਾਲ ਜੁੜਿਆ ਹੋਇਆ ਇੱਕ ਗਰੁੱਪ ਹੈ ਦੱਸਿਆ ਜਾ ਰਿਹਾ ਹੈ, ਦੂਸਰਾ ਗਰੁੱਪ, ਦੋਵਾਂ ਗਰੁੱਪਾਂ ਦੇ ਵਿੱਚ ਇਹ ਝੜਪ ਹੋਈ ਹੈ ਤੇ ਸੱਤ ਤੋਂ ਅੱਠ ਕੈਦੀ ਨੇ ਜਿਹੜੇ ਕਿ ਜ਼ਖਮੀ ਵੀ ਦੱਸੇ ਜਾ ਰਹੇ ਨੇ ਇਸ ਦੇ ਵਿੱਚ। ਫਿਲਹਾਲ ਪੁਲਿਸ ਦੇ ਵੱਲੋਂ ਜਿਹੜੀ ਕਿ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਇਸ ਮਾਮਲੇ ਦੇ ਵਿੱਚ ਜਿਹੜਾ ਕਿ ਮਾਮਲਾ ਵੀ ਦਰਜ ਕੀਤਾ ਗਿਆ ਇਸ ਨੂੰ। ਤੇ ਚੰਡੀਗੜ੍ਹ ਦੇ ਵਿੱਚ ਝੜਪ ਹੋਈ ਹੈ। ਚੰਡੀਗੜ੍ਹ ਦੀ ਬੁੜੈਲ ਜੇਲ੍ਹ ਸੋ ਕੈਦੀਆਂ ਵਿਚਾਲੇ ਇਹ ਖੂਨੀ ਝੜਪ ਹੋਈ ਹੈ। ਸੱਤ ਤੋਂ ਅੱਠ ਕੈਦੀ ਨੇ ਜਿਹੜੇ ਕਿ ਉਹ ਜ਼ਖਮੀ ਦੱਸੇ ਜਾ ਰਹੇ ਨੇ। ਸੋ ਖੂਨੀ ਝੜਪ ਹੋਈ ਹੈ। ਇਸ ਖਬਰ ਤੇ ਵਧੇਰੇ ਜਾਣਕਾਰੀ ਦੇ ਲਈ ਕੁਲਵੀਰ ਦੀਵਾਨ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਸੋ ਕੁਲਵੀਰ, ਚੰਡੀਗੜ੍ਹ ਦੇ ਵਿੱਚ ਜੇਲ੍ਹ, ਬੁੜੈਲ ਜੇਲ੍ਹ ਦੇ ਵਿੱਚ ਖੂਨੀ ਝੜਪ ਹੋਈ ਹੈ। ਦੋ ਗੁੱਟ ਆਪਸ ਦੇ ਵਿੱਚ ਭਿੜ ਗਏ, ਇੰਨੇ ਜ਼ਿਆਦਾ ਭਿੜ ਗਏ ਕਿ ਸੱਤ ਤੋਂ ਅੱਠ ਕੈਦੀ ਨੇ ਜਿਹੜੇ ਕਿ ਦੱਸੇ ਜਾ ਰਹੇ ਨੇ ਕਿ ਜਿਹੜੇ ਜ਼ਖਮੀ ਹੋਏ ਨੇ। ਸੋ ਕੀ ਕੁਝ ਹੋਰ ਜਾਣਕਾਰੀ ਤੁਹਾਡੇ ਕੋਲ, ਕਿਉਂ ਹੋਈ ਹੈ ਇਹ ਝੜਪ?
ਦੇਖੋ, ਇਹ ਵਾਰ ਇਹ ਮਾਮਲਾ ਜਿਹੜਾ ਹੈਗਾ ਬੀਤੀ ਰਾਤ ਦਾ ਦੱਸਿਆ ਜਾ ਰਿਹਾ, ਜਿੱਥੇ ਦੋ ਗੁੱਟ ਜਿਹੜੇ ਹੈਗੇ ਨੇ ਕੈਦੀਆਂ ਦੇ ਆਪਸ ਦੇ ਵਿੱਚ ਭਿੜੇ ਨੇ ਤੇ ਜਿਨ੍ਹਾਂ ਦੇ ਵਿੱਚ ਇਸ ਝੜਪ ਦੇ ਵਿੱਚ ਸੱਤ ਤੋਂ ਅੱਠ ਕੈਦੀ ਜਿਹੜੇ ਹੈਗੇ ਨੇ ਉਹ ਜ਼ਖਮੀ ਹੋਏ ਸਨ ਮਾਮੂਲੀ ਰੂਪ ਦੇ ਵਿੱਚ, ਜਿਨ੍ਹਾਂ ਨੂੰ ਉਪਚਾਰ ਤੋਂ ਬਾਅਦ ਜੇਲ੍ਹ ਦੇ ਵਿੱਚ ਦੁਬਾਰਾ ਹੀ ਜਿਹੜਾ ਹੈਗਾ ਉਹ ਭੇਜ ਦਿੱਤਾ ਗਿਆ ਹੈ।
ਜੀ
ਤੇ ਇਹ ਦੱਸਿਆ ਜਾ ਰਿਹਾ ਕਿ ਇੱਕ ਗੁੱਟ ਇਹਨਾਂ ਦੇ ਵਿੱਚ ਬਿਸ਼ਨੋਈ ਗੈਂਗ ਦਾ ਗੁੱਟ ਜਿਹੜਾ ਹੈਗਾ ਉਹ ਦੱਸਿਆ ਜਾ ਰਿਹਾ, ਜਿਹੜਾ ਕਿ ਜਿਸ ਦੇ ਆਰੋਪੀ ਜਿਹੜੇ ਹੈਗੇ ਨੇ ਉਹ ਚੰਡੀਗੜ੍ਹ ਦੇ ਵਿੱਚ ਸੈਕਟਰ ਪੰਜ ਦੇ ਵਿੱਚ ਇੱਕ ਵਪਾਰੀ ਕੋਲੋਂ ਰੰਗਦਾਰੀ ਮੰਗਣ ਦੇ ਆਰੋਪੀ ਇਹ ਜਿਹੜੇ ਲੋਕ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ ਝੜਪ ਦੂਜੇ ਗੁੱਟ ਦੇ ਨਾਲ ਹੋਈ ਹੈ। ਦੋ ਹਜ਼ਾਰ ਤੇਈ ਦੇ ਵਿੱਚ ਇਹ ਮਾਮਲਾ ਚੰਡੀਗੜ੍ਹ ਦੇ ਵਿੱਚ ਹੋਇਆ ਸੀ, ਜਿੱਥੇ ਸੈਕਟਰ ਪੰਜ ਦੇ ਵਿੱਚ ਰਹਿੰਦੇ ਹੋਏ ਇੱਕ ਬਿਜ਼ਨਸਮੈਨ ਨੂੰ ਫਿਰੌਤੀ ਮੰਗਣ ਵਾਸਤੇ ਜਿਹੜਾ ਹੈਗਾ ਇਸ ਇਸ ਗੋਲਡੀ ਬਰਾੜ ਜਿਹੜਾ ਗੈਂਗਸਟਰ ਜਿਹੜਾ ਹੈਗਾ ਉਸਦੇ ਇਸ਼ਾਰੇ ਦੇ ਉੱਤੇ ਇਹ ਕੰਮ ਕੀਤਾ ਗਿਆ ਸੀ।
ਜੀ
ਉਸਦੇ ਆਰੋਪੀ ਸਨ ਜਿਹੜੇ ਇਹ ਜੇਲ੍ਹ ਦੇ ਵਿੱਚ ਬੰਦ ਸਨ, ਜਿਹਨਾਂ ਦੀ ਝੜਪ ਜਿਹੜੀ ਹੈਗੀ ਹੈ ਉਹ ਇਹ ਹੋਈ ਹੈ। ਤੇ ਹੁਣ ਪੁਲਿਸ ਨੇ ਇਸ ਦੇ ਇਸ ਮਾਮਲੇ ਦੇ ਵਿੱਚ ਐਫ ਆਈ ਆਰ ਜਿਹੜੀ ਹੈਗੀ ਹੈ ਉਹ ਲੌਜ ਕੀਤੀ ਹੈ ਤੇ ਪੁਲਿਸ ਅਦਾਲਤ ਦੇ ਵਿੱਚ ਜਾਵੇਗੀ, ਅਦਾਲਤ ਵਿੱਚੋਂ ਪਰਮਿਸ਼ਨ ਲੈ ਕੇ ਇਹਨਾਂ ਨੂੰ ਰਿਮਾਂਡ ਤੇ ਲੈ ਸਕਦੀ ਹੈ, ਇਹਨਾਂ ਇਹਨਾਂ ਨੂੰ ਹਿਰਾਸਤ ਇਹਨਾਂ ਨੂੰ ਰਿਮਾਂਡ ਤੇ ਲੈ ਕੇ ਪੁੱਛ ਤਾਸ਼ ਜਿਹੜੀ ਹੈਗੀ ਹੈ ਉਹ ਕਰ ਸਕਦੀ ਹੈ ਕਿ ਆਖਿਰ ਕੀ ਵਜ੍ਹਾ ਸੀ ਇਹਨਾਂ ਦੇ ਇਹਨਾਂ ਦੇ ਝੜਪ ਹੋਣ ਦੇ ਹੋਣ ਦੇ ਪਿੱਛੇ। ਜੀ
ਜੀ ਬਿਲਕੁਲ, ਜਿਹੜਾ ਕਿ ਜੇਲ੍ਹ ਦੇ ਵਿੱਚ ਇਸ ਤਰ੍ਹਾਂ ਦੀ ਅਗਰ ਝੜਪ ਹੁੰਦੀ ਹੈ ਤਾਂ ਵੱਡੇ ਸਵਾਲ ਵੀ ਖੜੇ ਹੁੰਦੇ ਨੇ ਪੁਲਿਸ, ਕਿਉਂਕਿ ਪੁਲਿਸ ਮੌਜੂਦ ਹੁੰਦੀ ਹੈ ਉੱਥੇ, ਜੇਲਰ ਮੌਜੂਦ ਹੁੰਦੇ ਨੇ, ਫਿਰ ਵੀ ਜਿਹੜਾ ਕਿ ਇਸ ਤਰ੍ਹਾਂ ਦੀ ਝੜਪ ਹੁੰਦੀ ਹੈ, ਸੋ ਕਈ ਤਰ੍ਹਾਂ ਸਵਾਲ ਵੀ ਖੜੇ ਹੁੰਦੇ ਨੇ। ਸੋ ਜਿਹੜੇ ਸੱਤ ਤੋਂ ਅੱਠ ਕੈਦੀ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ, ਉਹਨਾਂ ਦੀ ਹੁਣ ਕੀ ਕੀ ਸਥਿਤੀ ਹੈ ਇਸ ਵੇਲੇ?
ਬਿਲਕੁਲ, ਸੁਰੱਖਿਆ ਨੂੰ ਲੈ ਕੇ ਵੀ ਬਿਲਕੁਲ ਸਵਾਲ ਜਿਹੜੇ ਹੈਗੇ ਨੇ ਉਹ ਖੜੇ ਹੋ ਜਾਂਦੇ ਨੇ ਜੇਲ੍ਹ ਦੇ ਵਿੱਚ ਜਦੋਂ ਇਸ ਤਰ੍ਹਾਂ ਦੀ ਵਾਰਦਾਤ ਹੁੰਦੀ ਹੈ।
ਜੀ।
ਨਿਸ਼ਚਿਤ ਤੌਰ ਤੇ ਬੁੜੈਲ ਜੇਲ੍ਹ ਜਿਹੜੀ ਹੈਗੀ ਇੱਕ ਹਾਈ ਸਿਕਿਉਰਿਟੀ ਜੇਲ੍ਹ ਦੱਸੀ ਜਾਂਦੀ, ਜਿੱਥੇ ਜਿਹੜੇ ਉਪਕਰਨ ਨੇ ਉਹ ਵੀ ਕਾਫੀ ਜ਼ਿਆਦਾ ਆਧੁਨਿਕ ਉਪਕਰਨ ਜਿਹੜੇ ਹੈਗੇ ਨੇ ਸੇਫਟੀ ਵਾਸਤੇ ਇੰਸਟਾਲ ਕੀਤੇ ਗਏ ਨੇ, ਪਰੰਤੂ ਜਿਸ ਤਰ੍ਹਾਂ ਦੇ ਨਾਲ ਇਹ ਝੜਪ ਹੋਈ ਹੈ, ਨਿਸ਼ਚਿਤ ਤੌਰ ਤੇ ਜਿਹੜੀ ਜੇਲ੍ਹ ਦੀ ਸੁਰੱਖਿਆ ਹੈ ਜਾਂ ਜੇਲ੍ਹ ਦੀ ਜਿਹੜੀ ਚੌਕਸੀ ਹੈ ਉਸ ਦੇ ਉੱਤੇ ਵੀ ਸਵਾਲ ਜਿਹੜੇ ਹੈਗੇ ਇਸ ਤਰ੍ਹਾਂ ਦੀਆਂ ਘਟਨਾਵਾਂ ਖੜਾ ਕਰ ਦਿੰਦੀਆਂ ਨੇ। ਜੀ।